ਵਾਹ ਓ ਦੀਪਿਆ, ਉਹ ਤੂੰ ਇੱਥੇ ਬੈਠਾ, ਮੈਂ ਯਾਰ ਤੈਨੂੰ ਘਰੇ ਦੇਖ ਕੇ ਆਇਆ। ਕਿਵੇਂ ਰਹੀ ਤੇਰੀ ਯਾਤਰਾ?
ਆ ਜਾ, ਆ ਜਾ ਵਿੱਕੀ, ਹੋਰ ਕਿਵੇਂ ਆ, ਠੀਕ ਆ?
ਹੋਰ ਦੀਪੇ, ਫਿਰ ਕਿਵੇਂ ਰਹੀ ਤੇਰੀ ਯਾਤਰਾ?
ਵੀਰੇ, ਯਾਤਰਾ ਬਾਗੋ ਬਾਗ, ਬਹੁਤ ਵਧੀਆ ਰਹੀ। ਮੈਂ ਤਾਂ ਨਜ਼ਾਰੇ ਆ ਗਏ ਉੱਥੇ ਜਾ ਕੇ ਤਾਂ। ਇੰਨਾ ਜੀ ਲੱਗਿਆ, ਮੈਂ ਤਾਂ ਹੁਣ ਜੀ ਨਾ ਕਰੇ ਉੱਥੇ।
ਦਾਰੂ ਦੂਰੂ ਛੱਡ ਆਇਆ ਕਿ ਨਾ?
ਦਾਰੂ ਦਾ ਵੀਰੇ ਆਪਾਂ ਨੇ ਵੱਢਤਾ ਜੂੜ।
ਜਮਾਂ ਹੀ?
ਜਮਾਂ ਹੀ।
ਮਾੜੀ ਮੋਟੀ ਵੀ?
ਨਾ, ਹੁਣ ਨਹੀਂ। ਆਪਣਾ ਪੂਰੇ ਮਹੀਨੇ ਦਾ ਨੇਮ ਪਾ ਕੇ ਆਏ ਵੀਰੇ, ਪੂਰੇ 30 ਦਿਨਾਂ ਦਾ। ਵੀ ਹੱਥ ਹੀ ਨਹੀਂ ਲਾਉਣਾ ਆਪਾਂ ਨੇ ਦਾਰੂ ਨੂੰ। ਮੈਂ ਤਾਂ ਕਹਿਣਾ ਹੁਣ ਤੂੰ ਵੀ ਛੱਡ ਦੇ, ਬਥੇਰੀ ਪੀ ਲਈ ਤੈਂ।
ਫਿਰ ਤਾਂ ਦੀਪਿਆ ਬਾਬੇ ਨੇ ਸਮਝਾ ਕੇ ਭੇਜਿਆ ਹੈ, ਬੰਦਾ ਬਣਾ ਕੇ ਭੇਜਿਆ।
ਹਾਂ ਵੀ ਹਾਂ, ਮੈਂ ਤਾਂ ਕਹਿਣਾ ਤੂੰ ਵੱਢ ਦੇ ਜੂੜ ਇਹਦਾ, ਬਥੇਰੀ ਪੀ ਲਈ ਯਾਰ ਆਪਾਂ ਨੇ।
ਨਾ ਜੇ
ਬਾਬੇ ਕਹਿੰਦੇ ਨੇ ਇਹ ਨਾ ਤਾਂ ਪੈਸੇ ਦਾ ਖਰਚ, ਨਾਲੇ ਸਮੇਂ ਦਾ ਖਰਚ, ਨਾਲੇ ਘਰ ਚ ਕਲੇਸ਼। ਆਪਾਂ ਭਾਈ ਵੱਢਿਆ ਵੀਰੇ।
ਜੇ ਮੈਂ ਪੀ ਲਾਂ, ਮੇਰਾ ਤਾਂ ਨਹੀਂ ਕੋਈ ਚੱਕਰ?
ਨਾ, ਤੂੰ ਤਾਂ ਪੀ ਲੈ, ਤੇਰਾ ਕੋਈ ਡਰ ਨਹੀਂ ਮੈਨੂੰ, ਜਿੰਨੀ ਮਰਜ਼ੀ ਪੀ ਲੈ, ਕੋਈ ਚੱਕਰ ਨਹੀਂ।
ਮੇਰੇ ਕੋਲ ਬੋਤਲ ਹੈ।
ਅੱਛਾ, ਗਲਾਸ ਲੈ ਕੇ ਆਵਾਂ ਹੁਣ ਫਿਰ ਮੈਂ?
ਗਲਾਸ ਲੈ। ਮੀਟ ਵੀ ਆ ਮੇਰੇ ਕੋਲੇ ਥੋੜ੍ਹਾ ਜਿਹਾ।
ਅੱਛਾ।
ਮੈਂ ਲੈ ਕੇ ਆਇਆ ਸੀ।
ਕੋਈ ਨਾ।
ਕੌਲੀ ਵੀ ਚੱਕ ਲਈ ਨਾਲ।
ਕੌਲੀ ਚੱਕ ਲਿਆਉਣਾ ਹੋਰ। ਹਾਂ, ਲੈ ਭਾਈ, ਤੂੰ ਤਾਂ ਲਾ, ਤੂੰ ਤਾਂ ਆਪਦਾ ਕਰ ਰਾਂਝਾ ਖੁਸ਼ੀ ਹੈ।
ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਚਲੋ ਦੋ ਜਣਿਆਂ ਦੀ ਗੱਲ ਕੁਛ ਹੋਰ ਹੁੰਦੀ ਆ, ਵੀ ਇਕੱਲਾ ਜਿਹਾ ਕਾਹਨੂੰ ਉਹ ਕਰਨਾ। ਦੀਪਿਆ, ਮੈਨੂੰ ਇਕੱਲੇ ਨੂੰ ਪੀਣ ਦੀ ਆਦਤ ਨਹੀਂ, ਮੈਨੂੰ ਐਂ ਸੀ ਵੀ ਚੱਲ ਤੇਰੇ ਲਵੇ ਜਾ ਕੇ ਬਹਿ ਕੇ, ਅੱਗੇ ਵੀ ਤੂੰ ਪੀਂਦਾ ਹੀ ਆ।
ਹਾਂ, ਹਾਂ, ਹਾਂ।
ਚੱਲ ਲਵੇ ਜਾ ਕੇ ਬਹਿ ਕੇ ਪੀ ਲਾਂ, ਇਕੱਲੇ ਨੂੰ ਨਸ਼ਾ ਜਿਹਾ ਘੱਟ
ਹੋ ਜਾਂਦਾ, ਹੋ ਜਾਂਦਾ ਹੈ।
ਚੱਲ ਫਿਰ ਮੈਂ ਤਾਂ ਲਾਵਾਂ।
ਹਾਂ, ਪੈਗ ਤੂੰ ਤਾਂ ਲਾ। ਵਿੱਕੀ ਯਾਰ, ਮੈਂ ਤਾਂ ਐਂ ਸੋਚਦਾ ਵੀ ਮੈਂ ਪਾ ਕੇ 30 ਦਿਨਾਂ ਦਾ ਨੇਮ, ਜੇ ਇਹੀ ਆਪਾਂ ਮਹੀਨਾ ਕੱਲ੍ਹ ਤੋਂ ਸ਼ੁਰੂ ਕਰ ਲਈਏ, ਅੱਜ ਤੋਂ ਪਾ ਪੈਗ।